ਆਦਮੀ ਦੁਨੀਆ ਨੂੰ ਆਪਣੀਆਂ ਅੱਖਾਂ ਨਾਲ ਨਹੀਂ ਅੱਖਾਂ ਉੱਪਰ ਲੱਗੀਆਂ ਪ੍ਰਾਣੀਆਂ ਤਜਰਬੇ ਦੀਆਂ ਐਨਕਾਂ ਨਾਲ ਦੇਖਦਾ ਹੈ ਇਹ ਐਨਕਾ ਲਾ ਕੇ ਹੀ ਦੁਨੀਆ ਦੀ ਅਸਲੀਅਤ ਸਾਫ਼ ਤੇ ਸਪਸ਼ਟ ਦਿਖ ਸਕਦੀ ਹੈ ਪੰਘੂੜੇ ਤੋਂ ਚਿਤਾ ਤੱਕ ਦਾ ਸਫ਼ਰ ਦੇਣ ਤਿੱਜਾ ਘੜ ਦੇ ਨਲਕੇ ਤੇ ਪਾਣੀ ਚੱਲਣ ਦੇ ਖੜਾਕ ਨਾਲ ਕੇਸਰ ਦੀ ਅੱਖ ਖੁੱਲ੍ਹੀ ਥੋੜਾ ਥੋੜਾ ਚਾਨਣ ਹੋ ਰਿਹਾ ਸੀ ਨਹਉਂਦੇ ਹੋਏ ਫਕੀਰ ਦੇ ਉਚਾਰੇ ਸ਼ਲੋਕ ਉਸ ਦੇ ਕੰਨਾਂ ਨੂੰ ਚੰਗੇ ਲੱਗ ਰਹੇ ਸਨ ਪਰ ਕੁਝ ਸਮਝ ਨਹੀਂ ਸੀ ਆ ਰਿਹਾ ਸਾਈ ਜੀ ਇਸ਼ਨਾਨ ਕਰਦਿਆਂ ਤੁਸੀਂ ਕੀ ਕਰ ਰਹੇ ਸੀ ਮੈਂ ਸੁਣਨ ਦੀ ਕੋਸ਼ਿਸ਼ ਕੀਤੀ ਪਰ ਸਮਝ ਨਹੀਂ ਸਕਿਆ ਉਸਨੇ ਨਹਉਂ ਤੋਂ ਬਾਅਦ ਥੜੇ ਤੇ ਵਾਪਸ ਆਏ ਫਕੀਰ ਨੂੰ ਪੁੱਛਿਆ ਨਹਉਂਦਿਆਂ ਜੇ ਰੱਬ ਦਾ ਨਾਮ ਦਾ ਗੁਣਗਾਣ ਹੋ ਜਾਵੇ ਤਾਂ ਸਰੀਰ ਤੇ ਮਨ ਦੋਵੇਂ ਨਿਰਮਲ ਹੋ ਜਾਂਦੇ ਹਨ ਜਿਵੇਂ ਪਾਣੀ ਸਰੀਰ ਸਾਡੇ ਸਰੀਰ ਨੂੰ ਸਾਫ਼ ਕਰਦਾ ਹੈ ਉਸੇ ਤਰ੍ਹਾਂ ਰੱਬ ਦੀ ਜਾਤ ਸਾਡੇ ਮਨ ਨੂੰ ਸਾਫ਼ ਕਰਦੀ ਹੈ ਕੇਸਰ ਪੁੱਤਰ ਮਨ ਇੱਕ ਸ਼ੀਸ਼ੇ ਵਾਂਗ ਹੈ ਜਿਸ ਤਰ੍ਹਾਂ ਦੀ ਮਨ ਦੀ ਸੋਚ ਹੁੰਦੀ ਹੈ ਉਹੋ ਜਹੀ ਦੁਨੀਆ ਨਜ਼ਰ ਆਉਂਦੀ ਹੈ ਫਕੀਰ ਨੇ ਕੇਸਰ ਨੂੰ ਸਮਝਾਇਆ ਉਹ ਕਿਵੇਂ ਉਸਨੇ ਫਕੀਰ ਨੂੰ ਸਵਾਲ ਕੀਤਾ ਫਕੀਰ ਨੇ ਕੋਈ ਸਿੱਧਾ ਜਵਾਬ ਨਾ ਦਿੰਦਿਆਂ ਇੱਕ ਕਹਾਣੀ ਸੁਣਾਉਣੀ ਸ਼ੁਰੂ ਕੀਤੀ ਕਿਸੇ ਮਹਾਵਤ ਨੇ ਇੱਕ ਹਾਥੀ ਖੇਤ ਵਿੱਚ ਬੰਨਿਆ ਹੋਇਆ ਸੀ ਜੋ ਭੁੱਖੇ-ਪੋਖ ਕਾਰਨ ਚਿੰਗਾਰ ਰਿਹਾ ਸੀ ਨਾਲ ਵਗਦੇ ਰਾਹ ਤੋਂ ਤਿੰਨ ਅੰਨੇ ਆਦਮੀ ਲੰਘ ਰਹੇ ਸਨ ਆਵਾਜ਼ ਸੁਣ ਕੇ ਇੱਕ ਅੰਨਾ ਬੋਲਿਆ ਇਹ ਆਵਾਜ਼ ਹਾਥੀ ਦੀ ਹੈ ਹਾਥੀ ਕਿਸ ਤਰ੍ਹਾਂ ਦਾ ਜਾਨਵਰ ਹੈ ਦੂਸਰੇ ਅੰਨੇ ਨੇ ਪੁੱਛਿਆ ਚਲੋ ਹੱਥ ਲਾ ਕੇ ਦੇਖਦੇ ਹਾਂ ਤੀਸਰੀ ਅੰਨੇ ਨੇ ਕਿਹਾ ਪਹਿਲੇ ਅੰਨੇ ਨੇ ਹਾਥੀ ਦੀ ਚਮੜੀ ਨੂੰ ਛੋਇਆ ਉਸ ਨੂੰ ਹਾਥੀ ਦਰੀ ਵਰਗਾ ਲੱਗਿਆ ਦੂਸਰੇ ਨੇ ਹਾਥੀ ਦੀ ਪੂਛ ਨੂੰ ਛੋਇਆ ਉਸ ਨੂੰ ਹਾਥੀ ਮੋਟੀ ਰੱਸੀ ਵਰਗਾ ਲੱ ਲੱਗਿਆ ਤੀਸਰੇ ਨਿਹਾਥੀ ਦੀ ਲੱਤ ਨੂੰ ਛੂਆ ਉਸ ਨੂੰ ਹਾਥੀ ਕਿਸੇ ਖੰਭੇ ਵਰਗਾ ਲੱਗਿਆ ਦਰੀ ਰੱਸੀ ਖੰਭਾ ਤਿੰਨੇ ਅੰਨੇ ਝਗੜਨ ਲੱਗੇ ਅੱਜ ਤੱਕ ਵੀ ਦੁਨੀਆ ਦੇ ਸੁਜਾਖੇ ਅੰਨੇ ਆਪਣੇ ਵਰਗੇ ਹੋਰ ਅਕਲ ਦੇ ਅੰਨਿਆਂ ਨਾਲ ਅਲਗ-ਅਲਗ ਮੁੱਦਿਆਂ ਤੇ ਲੜ ਝਗੜ ਰਹੇ ਹਨ ਬ੍ਰਹਿਮੰਡ ਦੇ ਪਸਾਰੇ ਨੂੰ ਉਹੀ ਸਮਝ ਸਕਦਾ ਹੈ ਜਿਸ ਨੂੰ ਪਰਮਾਤਮਾ ਆਪ ਸੋਝੀ ਦਿੰਦਾ ਹੈ ਫਕੀਰ ਨੇ ਕਿਹਾ ਅਸੀ ਤਾਂ ਇੰਨਾ ਹੀ ਸਮਝ ਲਈਏ ਤਾਂ ਬਹੁਤ ਹੈ ਕਿ ਸਾਡੀ ਸਮਝ ਦਾ ਦਾਇਰਾ ਬਹੁਤ ਛੋਟਾ ਹੈ ਸਾਈ ਜੀ ਤੁਸੀਂ ਗੱਲ ਹਮੇਸ਼ਾ ਕਹਾਣੀ ਸੁਣਾ ਕੇ ਹੀ ਕਿਉਂ ਸਮਝਾਉਂਦੇ ਹੋ ਉਸ ਨੇ ਤੇਜ ਤੁਰਦੇ ਫਕੀਰ ਨਾਲ ਰਲਦਿਆਂ ਪੁੱਛਿਆ ਫਕੀਰ ਜੀ ਨੇ ਜਵਾਬ ਦਿੱਤਾ ਜਦੋਂ ਸੱਚ ਪਹਿਲੀ ਵਾਰ ertid ਤੇ ਆਇਆ ਤਾਂ ਉਹ ਨੰਗਾ ਸੀ ਨੰਗਾ ਸੱਚ ਇੱਕ ਪਿੰਡ ਵਿੱਚ ਪਹੁੰਚਿਆ ਤਾਂ ਪਿੰਡ ਦੇ ਲੋਕਾਂ ਨੇ ਸੱਚ ਨੂੰ ਨੰਗਾ ਵੇਖ ਕੇ ਬਹੁਤ ਬੁਰਾ ਭਲਾ ਕਿਹਾ ਤੇ ਉਸ ਨੂੰ ਮਾਰ ਕੁੱਟ ਕੇ ਪਿੰਡ ਚੋਂ ਬਾਹਰ ਕੱਢ ਦਿੱਤਾ ਪਿੰਡ ਬਾਹਰ ਇੱਕ ਕਹਾਣੀ ਰਹਦੀ ਸੀ ਉਸ ਨੇ ਨੰਗੇ ਸੱਚ ਨੂੰ ਪਨਾਹ ਦਿੱਤੀ ਘਰ ਲੈ ਜਾ ਕੇ ਮਲਮ ਪੱਟੀ ਕੀਤੀ ਤੇ ਆਪਣੇ ਕੱਪੜੇ ਉਸ ਨੂੰ ਪਾਉਣ ਲਈ ਦਿੱਤੇ ਠੀਕ ਹੋਣ ਤੋਂ ਬਾਅਦ ਸੱਚ ਦੁਬਾਰਾ ਉਸੇ ਪਿੰਡ ਕਹਾਣੀ ਦੇ ਕੱਪੜੇ ਪਾ ਕੇ ਗਿਆ ਲੋਕਾਂ ਦੀ ਕਹਾਣੀ ਵਿੱਚ ਲੁਕੇ ਸੱਚ ਨੂੰ ਬਹੁਤ ਸਲਾਇਆ ਤੇ ਉਸ ਨੂੰ ਆਪਣੇ ਦਿਲਾਂ ਵਿੱਚ ਖੁਸ਼ੀ-ਖੁਸ਼ੀ ਰਹਿਣ ਦੀ ਜਗ੍ਹਾ ਦੇ ਦਿੱਤੀ। ਕੇਸਰ ਨੂੰ ਫਕੀਰ ਦੀਆਂ ਗੱਲਾਂ ਨਵੀਆਂ ਤੇ ਅਜੀਬ ਲੱਗ ਰਹੀਆਂ ਸਨ। ਗੱਲਾਂ-ਗੱਲਾਂ 'ਚ ਪਤਾ ਨਹੀਂ ਲੱਗਿਆ ਕਿ ਕਦੋਂ ਸੂਰਜ ਢਲ ਗਿਆ ਸੀ ਤੇ ਠੰਡੀ ਹਵਾ ਰੁਕਮ ਕਰਨ ਲੱਗੀ। ਗਰਮੀ ਤੋਂ ਕੁਝ ਰਾਹਤ ਮਿਲੀ। ਦੋਵੇਂ ਇੱਕ ਦਰਖਤ ਥੱਲੇ ਰੁਕ ਗਏ। ਕੇਸਰ ਪੁੱਤਰ ਤੇਰੇ ਘਰ ਪਰਿਵਾਰ ਵਿੱਚ ਕੌਣ ਕੌਣ ਹੈ ਫਕੀਰ ਨੇ ਉਸ ਨੂੰ ਪੁੱਛਿਆ ਕੇਸਰ ਨੇ ਮਾਂ ਬਾਪੂ ਬੇਬੇ ਅਤੇ ਭੈਣ ਤਾਰੋ ਬਾਰੇ ਫਕੀਰ ਨੂੰ ਵਿਸਤਾਰ ਨਾਲ ਦੱਸਿਆ ਕੇਸਰ ਨੇ ਜਦੋਂ ਸੁਰਤ ਸੰਭਾਲੀ ਸੀ ਤਾਂ ਉਸ ਦੇ ਘਰ ਵਿੱਚ ਹਾਸੇ-ਕਲਕਾਰੀਆਂ ਹੀ ਸੁਣੀਆਂ ਸਨ ਮਾਂ ਬਾਪੂ ਵੱਡੀ ਭੈਣ ਤਾਰੋ ਅਤੇ ਬੇਬੇ ਨਾਲ ਘਰ ਵਿੱਚ ਰੌਣਕਾਂ ਲੱਗੀਆਂ ਰਹਿੰਦੀਆਂ ਲੋਕ ਉਹਨਾਂ ਦੇ ਘਰ ਨੂੰ ਪਹਿਲਵਾਨਾਂ ਦਾ ਘਰ ਕਹਿੰਦੇ ਸਨ ਕਿਉਂਕਿ ਉਸ ਦਾ ਬਾਪੂ ਤੇ ਦਾਦਾ ਦੋਵੇਂ ਪਹਿਲਵਾਨੀ ਕਰਿਆ ਕਰਦੇ ਸਨ ਤੇ ਫਿਰ ਜਿਵੇਂ ਨਜ਼ਰ ਲੱਗ ਗਈ ਕੇਸਰ ਅਜੇ 6-7 ਸਾਲ ਦਾ ਹੀ ਸੀ ਜਦੋਂ 47 ਦੀ ਵੰਡ ਦਾ ਰੌਲਾ ਪੈ ਗਿਆ ਉਸ ਵੇਲੇ ਤਾਂ ਉਸ ਨੂੰ ਕੁਝ ਸਮਝ ਨਾ ਲੱਗਿਆ ਪਰ ਬਾਅਦ ਵਿੱਚ ਬੇਬੇ ਤੇ ਬਾਪੂ ਦੀਆਂ ਗੱਲਾਂ ਸੁਣ ਕੇ ਉਸ ਉਜਾੜੇ ਦੇ ਸੰਤਾਪ ਨੂੰ ਸਮਝਣ ਲੱਗ ਪਿਆ ਐਨੇ ਵਰੇ ਬੀਤਣ ਬਾਅਦ ਵੀ ਬੇਬੇ ਵਾਂਡ ਦੀਆਂ ਗੱਲਾਂ ਇੰਜ ਸੁਣਾਉਂਦੀ ਜਿਵੇਂ ਕੱਲ ਦੀ ਹੀ ਗੱਲ ਹੋਵੇ ਫਿਰ ਕੂ ਹਨੇਰੀ ਝੋਲ ਰਹੀ ਸੀ ਅਜਾਨ ਤੇ ਸੰਖ ਚੁਰਸਤੇ ਚ ਡਟੇ ਖੜੇ ਸਨ ਸਹਿਮ ਦਹਲੀਜ਼ ਤੇ ਬਾਹਰ ਖੜਾ ਸੀ ਈਦ ਦੇ ਚੰਨ ਤੇ ਕਰਵਾ ਚੌਥ ਦੇ ਚੰਨ ਦੀ ਬੋਲਚਾਲ ਬੰਦ ਹੋ ਗਈ ਸੀ ਫੈਜੇ ਤੇ ਰੇਸ਼ਮ ਵਿੱਚ ਘਾਰ ਲਕੀਰ ਖਿੱਚੀ ਜਾ ਰਹੀ ਸੀ ਹਮਲੇ ਹੋਣੇ ਸ਼ੁਰੂ ਹੋ ਗਏ ਸਨ ਪਿੰਡ ਦੇ ਥੜਿਆਂ ਤੇ ਖੇਟੀ ਜਾਂਦੀ ਤਾਸ਼ ਦੇ ਪੱਤੇ ਹੀ ਮੂਦੇ ਨਹੀਂ ਸਨ ਹੋਏ ਭਾਈਚਾਰਕ ਸਾਂਝ ਵੀ ਟੁੱਟ ਗਈ ਸੀ ਬੇਇਲਮੇ ਇੱਕ ਦੂਜੇ ਦਾ ਸਿਰ ਵੱਢ ਰਹੇ ਸਨ ਸਾਂਝੀਆਂ ਧੀਆਂ ਪਹਿਣਾ ਦੀਆਂ ਚੁੰਨੀਆਂ ਨੂੰ ਬੇਪੱਤ ਕੀਤਾ ਜਾ ਰਿਹਾ ਸੀ ਮੱਜਬ ਦੇ ਠੇਕੇਦਾਰਾਂ ਨੇ ਨਿੱਕੇ ਨਿੱਕੇ ਬਾਲਾਂ ਦੇ ਮੱਥਿਆਂ ਤੇ ਜਾਤ ਲਿਖਣਾ ਸ਼ੁਰੂ ਕਰ ਦਿੱਤਾ ਸੀ ਆੜੇ ਜਿਹਾ ਜਗਦੇ ਦੀਵਿਆਂ ਦੀ ਲਾਟ ਫੜਫੜਾ ਰਹੀ ਸੀ ਬਨੇਰਿਆਂ ਤੇ ਬੋਲ ਦੇ ਕਾਵਾਂ ਦੀ ਆਵਾਜ਼ ਵਿੱਚ ਢਾਰਤੀ ਕੰਬਣੀ ਸੀ ਗੁੜ ਦੀ ਪੇਸ਼ੀ ਨੂੰ ਮਾਰੇ ਸਾਝੇ ਚੱਕ ਵਿੱਚ ਹੁਣ ਮਿਠਾਸ ਨਹੀਂ ਸੀ ਰਹੀ ਪੀੜੀਆਂ ਤੋਂ ਚੱਲੇ ਆ ਰਹੇ ਬੇਨਾਮ ਰਿਸ਼ਤੇ ਸ਼ੱਕ ਤੇ ਨਫ਼ਰਤ ਵਿੱਚ ਬਦਲ ਰਹੇ ਸਨ ਖੇਸੀ ਦੀ ਬੁੱਕਲ ਵਿੱਚ ਨਿੱਗ ਦੀ ਥਾਂ ਖੰਜਰ ਦੀ ਨੋਕ ਸੀ ਲਾਹੌਰੋਂ ਪਾਰ ਦੀਆਂ ਖਬਰਾਂ ਕੁਝ ਠੀਕ ਨਹੀਂ ਸਨ ਆ ਰਹੀਆਂ ਪਿੰਡ ਦੇ ਬਜ਼ੁਰਗ ਸਾਥ ਚ ਬੈਠੇ ਸਿਰ ਨਾਲ ਸਿਰ ਜੋੜ ਗੱਲਾਂ ਕਰਦੇ ਪਿੰਡ ਠੀਕਰੀ ਪਹਿਰਾ ਸ਼ੁਰੂ ਕਰੀਏ ਕੱਲ ਮੈਂ ਮਸੀਤੀ ਵਾਲਾ ਰਸੀਦਾ ਘੋੜੀ ਤੇ ਆਪਣੇ ਪਿੰਡ ਦੇ ਬਾਹਰ ਵੇਖਿਆ ਸੀ ਮੇਰੇ ਨਾਲ ਉਹ ਬੋਲਿਆ ਵੀ ਨਹੀਂ ਮੈਨੂੰ ਕੁਝ ਠੀਕ ਨਹੀਂ ਲੱਗ ਰਿਹਾ ਸਾਥ ਚ ਬੈਠਾ ਕੋਈ ਹੋਰ ਬੋਲਦਾ ਹੈ ਫਸਲਾਂ ਦੇ ਖੇਤ ਲਾوارਿਸ ਹੋ ਗਏ ਸਨ ਕਿਉਂਕਿ ਪਿੰਡ ਦੇ ਗੱਭਰੂ ਸਾਰਾ ਦਿਨ ਸ਼ਵੀਆਂ ਗੰਡਾਸੇ ਤੇ ਕਰਬਾਨਾ ਤਖੀਆਂ ਕਰਦੇ ਬਖਸ਼ੀ ਲੋਹਾਰ ਦੀ ਪੱਠੀ ਤੇ ਬੈਠੇ ਰਹਿੰਦੇ ਲਗਭਗ ਰੋਜ਼ ਹੀ ਕਿਸੇ ਨਾ ਕਿਸੇ ਪਿੰਡ ਵਿੱਚੋਂ ਲੁੱਟ ਕਤਲ ਬਲਾਤਕਾਰ ਤੇ ਕੁੜੀਆਂ ਦੇ ਚੁੱਕਣ ਦੀਆਂ ਅਫਵਾਵਾں ਦੂਜੇ ਪਿੰਡ ਜਾ ਕੇ ਬਦਲੇ ਦੀ ਅੱਗ ਦਾ ਭਾਂਬੜ ਬਣ ਜਾਂਦੀਆਂ 47 ਦੀ ਵਿਸਾਖੀ ਤੋਂ ਚੋਹਕ ਮਹੀਨਿਆਂ ਬਾਅਦ ਵਾਪਰੀ ਇੱਕ ਘਟਨਾ ਨੇ ਹਮੇਸ਼ਾ ਲਈ ਕੇਸਰਦਾ ਸਾਹਿਬ ਕੁਝ ਬਦਲ ਕੇ ਰੱਖ ਦਿੱਤਾ ਬਾਪੂ ਛਿੰਜ ਤੇ ਗਿਆ ਹੋਇਆ ਸੀ ਬੇਬੇ ਨਿੱਕੇ ਜਿਹੇ ਖੇਸ ਸਰ ਨੂੰ ਲੈ ਕੇ ਘਰ ਘਰ ਹੀ ਸੀ ਮਾਂ ਤੇ ਕੇਸਰ ਦੀ ਵੱਡੀ ਭੈਣ ਤਾਰੋ ਖੇਤਾਂ ਚੋਂ ਮੁੜ ਰਹੀਆਂ ਸਨ ਮੂੰਹ ਨੇਰਾ ਹੋ ਰਿਹਾ ਸੀ ਪਿੱਛੋਂ ਕਿਸੇ ਨੇ ਆਵਾਜ਼ ਦਿੱਤੀ ਖੜਜੋ ਕੁੜੀਓ ਤੇ ਹਨੇਰੇ 'ਚ ਕਿਸੇ ਨੇ ਇੱਕਦਮ ਤਾਰੋ ਨੂੰ ਚੁੱਕ ਕੇ ਘੋੜੀ ਤੇ ਬਿਠਾ ਲਿਆ। ਦੱਸ ਦੇਵੀ ਆਪਣੇ ਪਿੰਡ ਵਾਲਿਆਂ ਨੂੰ ਜੇ ਕੁੜੀ ਵਾਪਸ ਚਾਹੀਦੀ ਹੈ ਤਾਂ ਸਾਡੀਆਂ ਕੁੜੀਆਂ ਵਾਪਸ ਕਰ ਦੇਣ। ਖਰਵੀ ਆਵਾਜ਼ ਵਿੱਚ ਇੱਕ ਮੂੰਹ ਸਿਰ ਲਪੇਟੇ ਬੰਦੇ ਨੇ ਕਿਹਾ। ਮਾਂ ਨੇ ਬਹੁਤ ਚੀਖ ਚੜਾ ਪਾਇਆ ਤੇ ਤਾਰੋ ਨੂੰ ਛਡਾਉਣ ਲੱਗੀ। ਉਸੇ ਖਰਵੀ ਆਵਾਜ਼ ਵਾਲੇ ਬੰਦੇ ਨੇ ਮਾਂ ਨੂੰ ਲੱਤ ਮਾਰੀ। ਡਿੱਗਣ ਨਾਲ ਉਸਦੇ ਸਿਰ ਤੇ ਸੱਟ ਲੱਗ ਗਈ। ਖੂਨ ਕਾਫੀ ਵਹਿ ਗਿਆ। ਜਿਆਦਾ ਖੂਨ ਵਹਿਣ ਨਾਲ ਤੇ ਤਾਰੋ ਦੇ ਵਿਛੋੜੇ ਦਾ ਦੁੱਖ ਨਾ ਸਹੈਂਦਿਆਂ ਮਾਂ ਕੁਝ ਦਿਨਾਂ ਬਾਅਦ ਸਵਾਸ ਪੂਰੇ ਕਰ ਗਈ। ਫਕੀਰ ਨੇ ਸਾਰੀ ਗੱਲ ਧਿਆਨ ਨਾਲ ਸੁਣੀ ਪਰ ਬੋਲਿਆ ਕੁਝ ਨਹੀਂ। ਉਸਨੇ ਕੇਸਰ ਦਾ ਸਿਰ ਪਲੋਸ ਕੇ ਉਸ ਦਾ ਮੋਢਾ ਆਪਣੇ ਹੱਥ ਨਾਲ ਕਾਫੀ ਧੀਰ ਘੁੱਟ ਰੱਖਿਆ। ਕੇਸਰ ਲੰਮਾ ਪੈ ਗਿਆ ਪਰ ਫਕੀਰ ਧੀਰ ਤੱਕ ਬੈਠਾ ਰਿਹਾ। ਲੰਮਾ ਪਿਆ ਕੇਸਰ ਦੂਰ ਸਮਾਨ ਵੱਲ ਵੇਖਦਾ ਸੋਚ ਰਿਹਾ ਸੀ ਕਿ ਬੇਬੇ ਜੋ ਹਲਿਆ ਬਾਰੇ ਰੋ ਰੋ ਕੇ ਦੱਸਦੀ ਸੀ ਉਹ ਸਾਰਾ ਕੁਝ ਕਿੰਨਾ ਵੱਡਾ ਸੱਚ ਸੀ ਕਿਸੇ ਦੀ ਬੇਸਮਝੀ ਵਿੱਚ ਕੀਤੀ ਇੱਕ ਗਲਤੀ ਦੂਸਰੇ ਲਈ ਜ਼ਿੰਦਗੀ ਭਰ ਦੀ ਪੀੜ ਬਣ ਸਕਦੀ ਹੈ ਜੋ ਪਹਿਲਾਂ ਤਾਂ ਜ਼ਬਾਨ ਤੇ ਵਰਲਾਪ ਬਣ ਕੇ ਆਉਂਦੀ ਹੈ ਫਿਰ ਅੱਖਾਂ ਵਿੱਚ ਸੀਤ ਝੜੀ ਬਣ ਕੇ ਅਤੇ ਫਿਰ ਹੌਲੀ-ਹੌਲੀ ਦਿਲ ਦੇ ਕਿਸੇ ਕੋਨੇ ਵਿੱਚ ਰਿਸ਼ਤਾ ਨਸੂਰ ਬਣ ਜਾਂਦੀ ਹੈ ਕੋਈ ਕਣੀਆਂ 'ਚ ਹੰਝੂ ਲੁਕਾ ਰਿਹਾ ਕੋਈ ਮੀਂਹ ਵਿੱਚ ਖੁਸ਼ੀਆਂ ਮਨਾ ਰਿਹਾ ਸੋਚ ਬਦਲੇ ਦੁਨੀਆ ਬਦਲ ਜਾਂਦੀ ਜਾਣੇ ਉਹੀ ਜੋ ਦੁਨੀਆ ਚਲਾ ਰਿਹਾ ਥੈਂਕ ਯੂ ਪਲੀਜ਼ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਨੈਕਸਟ ਪਾਰਟ ਜ਼ਰੂਰ ਸੁਣੋ ਜੀ